ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ ਬੜੀ ਵੱਡੀ ਅਹਿਮ ਖਬਰ ਨਿਕਲ ਕੇ ਆਈ ਹੈ, ਜਿੱਥੇ ਜੋ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਵੱਲੋਂ ਜੋ ਹੈ ਵੱਡਾ ਘਪਲਾ ਕਰਨ ਦੇ ਦੋਸ਼ ਲੱਗੇ ਨੇ। ਜੇਕਰ ਗੱਲ ਕਰੀਏ ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਕਸਰ ਹੀ ਇਮਾਨਦਾਰੀ ਦੀਆਂ ਗੱਲਾਂ ਕਰਦੇ ਨਜ਼ਰ ਆਉਂਦੇ ਨੇ, ਜਿੱਥੇ ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਸਾਡੇ ਜਿਹੜੇ ਵਿਧਾਇਕ ਨੇ ਉਹ ਇਮਾਨਦਾਰ ਨੇ, ਜਿਹਦੇ ਚੱਲਦਿਆਂ ਰਮਨ ਅਰੋੜਾ ਉੱਤੇ ਐਡਾ ਵੱਡਾ ਵਿਜੀਲੈਂਸ ਵੱਲੋਂ ਜੋ ਹੈ ਗ੍ਰਿਫਤਾਰੀ ਕੀਤੀ ਗਈ, ਜਿੱਥੇ ਵੱਡਾ ਘਪਲਾ ਹੋਇਆ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ ਆਪਣੇ ਹੀ ਉਹਨਾਂ ਦੇ ਵਿਧਾਇਕ ਜੋ ਨੇ ਫਿਰੋਜ਼ਪੁਰ ਦੇ ਪੈਂਦੇ ਸ਼ਹਿਰ ਗੁਰੂ ਹਰਸਹਾਏ ਤੋਂ ਜਿਹੜੇ ਐਮਐਲਏ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦਾ ਨਾਮ ਜੋ ਸਰਾਰੀ ਦੇ ਨਾਮ ਨਾਲ ਉਹ ਜਾਣੇ ਜਾਂਦੇ ਨੇ। ਤੇ ਜੇਕਰ ਗੱਲ ਕਰੀਏ ਤਾਂ ਹੁਣ ਜਿਹੜੇ ਇੱਕ ਮੌਜੂਦਾ ਵਿਧਾਇਕ ਨੇ ਉਹਨਾਂ ਉੱਤੇ ਵੀ ਬੜਾ ਵੱਡਾ ਪਰਚਾ ਹੋਣ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਜਿਹਦੇ ਚੱਲਦਿਆਂ ਹੀ ਆਪਣੇ ਹੀ ਵਿਧਾਇਕਾਂ ਬਾਰੇ ਅਕਸਰ ਹੀ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਮੇਰੇ ਵਿਧਾਇਕ ਇਮਾਨਦਾਰ ਨੇ, ਇਮਾਨਦਾਰੀ ਨਾਲ ਕੰਮ ਕਰਦੇ ਨੇ, ਅਸੀਂ ਵੀ ਇਮਾਨਦਾਰ ਹਾਂ, ਕਿ ਜਿਹੜੇ ਵੀ ਘਪਲੇ ਕੀਤੇ ਜਾਂਦੇ ਨੇ, ਜਿਹੜਾ ਵੀ ਪੈਸਾ ਇਕੱਠਾ ਕੀਤਾ ਜਾਂਦਾ, ਕੀ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਦੇ ਸਭ ਤੋਂ ਅਹਿਮ ਖਬਰ ਨਿਕਲ ਕੇ ਆਈ ਹੈ ਕਿ ਪੰਚਾਇਤ ਮੰਤਰੀ ਤਰਨਪ੍ਰੀਤ ਸੋਧ ਸੋਧੀ ਜੋ ਕਿ ਵੱਡੇ ਘਪਲੇ ਦੇ ਵਿੱਚ ਫਸ ਚੁੱਕੇ ਨੇ, ਜਿਨ੍ਹਾਂ ਵੱਲੋਂ ਪੰਚਾਇਤ ਦੇ ਨਾਲ ਲੱਗਦੇ ਜੋ ਸਟੇਸ਼ਨਰੀ ਦਿੱਤੀ ਜਾਂਦੀ ਹੈ, ਜਿਹਦੀ ਕੀਮਤ ਸਿਰਫ ਸੱਤ ਸੌ ਤੋਂ ਲੈ ਕੇ ਕੁਛ ਅੱਠ ਸੌ ਰੁਪਏ ਤੱਕ ਹੈ, ਲੇਕਿਨ ਉਹ ਪੰਜ ਛੇ ਛੇ ਹਜ਼ਾਰ ਵਿੱਚ ਦਿੱਤੀ ਜਾ ਰਹੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਜੋ ਇਮਾਨਦਾਰੀ ਦੀਆਂ ਗੱਲਾਂ ਕਰਦੇ ਨੇ ਉਹਨਾਂ ਵੱਲੋਂ ਕਰੋੜਾਂ ਰੁਪਈਏ ਦਾ ਘਪਲਾ ਕੀਤਾ ਜਾ ਰਿਹਾ ਹੈ, ਜਿੱਥੇ ਪੰਜ ਸੌ ਛੇ ਸੌ ਦੀ ਚੀਜ਼ ਨੂੰ ਪੰਜ ਛੇ ਹਜ਼ਾਰ ਦੀ ਦੱਸਿਆ ਜਾ ਰਿਹਾ ਹੈ। ਤਾਂ ਜਿਹਦੇ ਨਾਲ ਚੱਲਦਿਆਂ ਮੌਜੂਦਾ ਵਿਧਾਇਕ ਵੀ ਇੱਕ ਵੱਡੇ ਮਾਮਲੇ ਦੇ ਵਿੱਚ ਫਸ ਗਏ ਨੇ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੱਡੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਦੂਸਰੇ ਪਾਸੇ ਹੀ ਉਹਨਾਂ ਦੇ ਆਪਣੇ ਵਿਧਾਇਕ ਇਮਾਨਦਾਰੀਆਂ ਦੇ ਨਾਲ ਨਾਮ ਨਾਲ ਜੋ ਹੈ ਘਪਲੇ ਕਰਦੇ ਸਾਹਮਣੇ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਹੁਣ ਬੜੀ ਵੱਡੀ ਅਹਿਮ ਖਬਰ ਹੈ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਇਮਾਨਦਾਰ ਲੋਕਾਂ ਨਾਲ ਕੰਮ ਕਰਦਾ ਹਾਂ, ਸਾਡੇ ਜਿੰਨੇ ਵੀ ਪਾਰਟੀ ਵਿੱਚ ਇਮਾਨਦਾਰ ਨੇ, ਤੇ ਇਹ ਇਮਾਨਦਾਰੀ ਦਾ ਕਿਹੜਾ ਵੱਡਾ ਸਬੂਤ ਹੈ ਜਿੱਥੇ ਕਰੋੜਾਂ ਰੁਪਈਏ ਦਾ ਘਪਲਾ ਕੀਤਾ ਜਾ ਰਿਹਾ ਹੈ। ਜਿੱਥੇ ਹਮੇਸ਼ਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਅਸੀਂ ਇੱਕ ਰੁਪਈਆ ਨਹੀਂ ਉਹ ਖਾਂਦੇ, ਸਾਡੇ ਵਿਧਾਇਕ ਇੱਕ ਰੁਪਈਏ ਦੀ ਵੀ ਕਿਸੇ ਤਰ੍ਹਾਂ ਦੇ ਵੀ ਜੋ ਨੇ ਭਾਗੀ ਨਹੀਂ ਹੈਗੇ, ਲੇਕਿਨ ਹੁਣ ਇਹ ਕਿਸ ਤਰ੍ਹਾਂ ਦੀ ਇਮਾਨਦਾਰੀ ਹੈ ਜਿੱਥੇ ਸਟੇਸ਼ਨਰੀ ਦੇ ਨਾਮ ਨਾਲ ਪੰਜ ਸੌ ਛੇ ਸੌ ਦੀ ਚੀਜ਼ ਪੰਜ ਛੇ ਹਜ਼ਾਰ ਤੱਕ ਵੇਚੀ ਜਾ ਰਹੀ ਹੈ। ਤਾਂ ਆ ਇਹ ਮਾਮਲਾ ਜੋ ਹੈ, ਜੋ ਪੰਚਾਇਤ ਮੰਤਰੀ ਹੈ ਤਰਨਪ੍ਰੀਤ ਸਰੋਤ, ਉਹਨਾਂ ਦੇ ਜੋ ਹੈ ਸਾਹਮਣੇ ਜਾਂ ਕਹਿ ਲਈਏ ਕਿ ਉਹਨਾਂ ਦੇ ਖਿਲਾਫ ਨਿਕਲ ਕੇ ਸਾਹਮਣੇ ਆਇਆ ਹੈ।